ਮਸਲਾ ਇਹ ਸੀ ਵੀ ਇਹ ਇੱਥੇ ਨਾ ਦੋ ਫੇਜ਼ ਦੇ ਵਿੱਚ HMHL ਦੇ ਕੁਆਟਰ ਨੇ, ਉਹਨਾਂ ਦੇ ਵਸਨੀਕ ਨੇ, ਉਹਨਾਂ ਦੇ ਪ੍ਰਧਾਨ ਨੇ। ਸਵੇਰੇ ਮੈਨੂੰ ਫੋਨ ਆਇਆ ਵੀ ਇੱਕ ਨਾਲ ਲੱਗਦਾ ਚੰਡੀਗੜ੍ਹ ਦਾ ਪਾਰਕ ਹੈ, ਉਹਦੇ ਵਿੱਚ ਅਸੀਂ ਇੱਥੇ ਆਏ ਤਾਂ ਵਾਕਈ ਠੇਕਾ ਖੁੱਲ੍ਹਾ ਹੋਇਆ ਸੀਗਾ ਜੀ। ਉਹ ਠੇਕੇਦਾਰਾਂ ਨੇ ਆ ਕੇ ਗੱਲ ਕੀਤੀ, ਥੋੜ੍ਹੀ ਆਪਸ ਤਲਖੀ ਵੀ ਹੋਈ, ਫਿਰ ਪੁਲਿਸ ਆਈ। ਪੁਲਿਸ ਨੇ ਹੁਣ ਕਿਹਾ ਵੀ ਅਸੀਂ ਅਰਜ਼ੀਆਂ ਦੋਨੇ ਪਾਰਟੀਆਂ ਦੇ ਦਿਓ, ਚੈੱਕ ਕਰ ਲਾਂਗੇ ਵੀ ਏਰੀਆ ਕਿਹਨੇ ਪਰਮਿਸ਼ਨ ਦਿੱਤੀ ਹੈ, ਕਿਹਨੇ ਨਹੀਂ।
ਸਾਲ ਵੀ ਖੋਲ੍ਹਣ ਲੱਗੇ ਸੀਗੇ, ਅਸੀਂ ਉਦੋਂ ਵੀ ਸਾਰੇ ਮਹੱਲੇ ਵਾਲੇ ਇਕੱਠੇ ਹੋ ਕੇ ਰਿਕੁਐਸਟ ਕੀਤੀ ਸੀ ਬਈ ਚੰਡੀਗੜ੍ਹ ਬਾਉਂਡਰੀ ਤੇ ਤੁਸੀਂ ਨਹੀਂ ਖੋਲ੍ਹ ਸਕਦੇ। ਚੰਡੀਗੜ੍ਹ ਦਾ ਪਾਰਕਿੰਗ ਜਿਹੜੀ ਹੈ ਪਾਰਕ ਦੀ ਬਣਾਈ ਹੋਈ ਹੈ, ਪਾਰਕ 'ਚ ਲੋਕ ਬੱਚੇ ਜਨਾਨੀਆਂ ਆਉਂਦੇ ਨੇ ਸ਼ਾਮ ਨੂੰ, ਉਸ ਵੇਲੇ ਬੰਦ ਉਹ ਪੰਜਾਬ 'ਚ ਰੱਖਿਆ ਹੋਇਆ। ਲੇਕਿਨ ਆਹ ਜਿਹੜੀ ਬਾਉਂਡਰੀ ਹੈ, ਆਹ ਦੇਖੋ ਬਣੀ ਹੋਈ, ਇਹ ਚੰਡੀਗੜ੍ਹ ਹੈ, ਜਿੱਥੇ ਆਪਾਂ ਖੜ੍ਹੇ ਹਾਂ ਇਹ ਵੀ ਚੰਡੀਗੜ੍ਹ ਹੈ ਪਾਰਕਿੰਗ। ਜਦੋਂ ਚੰਡੀਗੜ੍ਹ ਨੇ ਪਾਰਕ ਤਿਆਰ ਕੀਤਾ, ਉਦੋਂ ਇਹ ਪਾਰਕਿੰਗ ਬਣਾ ਕੇ ਦਿੱਤੀ ਸੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਮੋਹਾਲੀ ਦੇ 3A ਵਿੱਚ ਖੁੱਲ੍ਹ ਰਹੇ ਠੇਕੇ ਦਾ ਸਥਾਨਕ ਦੋ ਫੇਜ਼ ਦੇ ਵਸਨੀਕਾਂ ਵੱਲੋਂ ਵਿਰੋਧ ਕੀਤਾ ਗਿਆ। ਉਹਨਾਂ ਦਾ ਕਹਿਣਾ ਸੀ ਕਿ ਨਾਲ ਹੀ ਚੰਡੀਗੜ੍ਹ ਦਾ ਇੱਕ ਪਾਰਕ ਹੈ, ਜਿੱਥੇ ਲੋਕ ਸੈਰ ਕਰਨ ਜਾਂਦੇ ਹਨ ਅਤੇ ਲੇਡੀਜ਼ ਵੀ ਜਾਂਦੀਆਂ ਹਨ। ਠੇਕਾ ਖੁੱਲ੍ਹਣ ਨਾਲ ਮਾਹੌਲ ਖਰਾਬ ਹੋਏਗਾ ਅਤੇ ਲੋਕਾਂ ਦਾ ਆਉਣਾ ਜਾਣਾ ਵੀ ਪ੍ਰਭਾਵਿਤ ਹੋਵੇਗਾ। ਦੂਜੇ ਪਾਸੇ ਠੇਕੇਦਾਰਾਂ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਪੂਰੀ ਤਰ੍ਹਾਂ ਕਾਨੂੰਨੀ ਪ੍ਰਕਿਰਿਆ ਦਾ ਪਾਲਣ ਕਰਦੇ ਹੋਏ ਗਮਾਡਾ ਅਤੇ ਐਕਸਾਈਜ਼ ਡਿਪਾਰਟਮੈਂਟ ਵੱਲੋਂ ਪਰਮਿਸ਼ਨ ਲੈਣ ਤੋਂ ਬਾਅਦ ਇਹ ਠੇਕਾ ਖੋਲ੍ਹਿਆ ਗਿਆ ਹੈ। ਮੌਕੇ ਤੇ ਪਹੁੰਚੇ ਚੰਡੀਗੜ੍ਹ ਅਤੇ ਮੋਹਾਲੀ ਪੁਲਿਸ ਵੱਲੋਂ ਲੋਕਾਂ ਨੂੰ ਸਮਝਾਇਆ ਗਿਆ ਅਤੇ ਆਪਣੇ ਆਪਣੇ ਦਸਤਾਵੇਜ਼ ਲੈ ਕੇ ਬੁਲਾਇਆ ਗਿਆ।
ਮਤਲਬ ਆਬਜੈਕਸ਼ਨ ਕਰਦੀ ਆ ਤੇ ਉਹ ਚੀਜ਼ਾਂ ਆਪਾਂ ਨੂੰ ਮੈਨੇਜ ਕਰਨੀਆਂ ਪੈਣੀਆਂ। ਠੀਕ ਹੈ ਜੀ। ਦੇਖੋ ਜੀ, ਜਿੱਥੇ ਵੀ ਕੋਈ ਨਾ ਕੋਈ ਸਰਕਾਰ ਨੇ ਕੋਈ ਅਦਾਰਾ ਖੋਲ੍ਹਿਆ, ਕੋਈ ਨਾ ਕੋਈ ਦੇਖ ਕੇ ਹੀ ਖੋਲ੍ਹਿਆ ਹੋਊਗਾ ਜੀ। ਹੁਣ ਇਹਦੇ ਜੇ 100 ਬੰਦਾ ਰਹਿੰਦਾ, 100 ਦੇ ਵਿੱਚੋਂ ਜੇ ਚਾਰ ਨਹੀਂ ਵੀ ਪੀਂਦੇ, ਚਾਰ ਆਬਜੈਕਸ਼ਨ ਕਰਦੇ ਤੇ 96 ਅਗਲੇ ਕਹਿੰਦੇ ਆ ਮਤਲਬ ਠੀਕ ਆ। ਬਿਲਕੁਲ। ਪਰ ਉਹ ਚਲੋ ਮੈਂ ਪਬਲਿਕ ਦੇ ਅਗੇਂਸਟ ਨਹੀਂ ਬੋਲ ਰਿਹਾ, ਮੈਂ ਇਹ ਕਹਿੰਦਾ ਵੀ ਕੋਈ ਵੀ ਚੀਜ਼ ਆ ਉਹਦਾ ਤਰੀਕੇ ਨਾਲ ਹੱਲ ਹੁੰਦਾ ਆਪਾਂ। ਹਾਂਜੀ।
ਅਸੀਂ ਵੀ ਇਹਨਾਂ ਨੂੰ ਰਿਕੁਐਸਟ ਇਹੀ ਕੀਤੀ ਵੀ ਜਿਹੜੀ ਅਥਾਰਟੀ ਨੇ ਤੁਹਾਨੂੰ ਅਲਾਟਮੈਂਟ ਕੀਤੀ ਹੈ, ਸਾਨੂੰ ਅਥਾਰਟੀ ਲੈਟਰ ਦੇ ਦਿਓ।
ਉਹ ਸਰ ਮੈਂ
ਅਸੀਂ ਉਹਦੇ ਕੋਲ ਜਾਵਾਂਗੇ, ਮੰਨ ਜਾਣਗੇ ਠੀਕ ਹੈ, ਨਹੀਂ ਮੰਨਣਗੇ ਚਲਾਈ ਜਾਣਾ।
ਇਹ ਸਰਦਾਰ ਜੀ, ਮੈਂ ਤੁਹਾਨੂੰ ਦੱਸਦਾ, ਮੇਰੀ ਗੱਲ ਸੁਣੋ, ਮੈਂ ਉਹੀ ਇਹਨੂੰ ਰਾਜਾ ਜੀ ਨੂੰ ਕਿਹਾ, ਮੇਰੇ ਪੁਰਾਣੇ ਮਿੱਤਰ ਆ, ਮੈਨੂੰ ਰਿਟਨ ਐਪਲੀਕੇਸ਼ਨ ਦਿਓ, ਠੀਕ ਹੈ ਜੀ। ਮੈਂ ਇਹਨਾਂ ਦਾ ਜਿਹੜਾ, ਦੇਖੋ ਜੀ, ਇਹ ਵਰਕਰ ਆ ਜਾਂ ਕੋਈ ਹੈੱਡ ਆ ਆਪਣੇ, ਮੈਂ ਇਹਨਾਂ ਤੋਂ ਡਾਕੂਮੈਂਟ ਮੰਗਾਊਂਗਾ ਤੁਹਾਨੂੰ ਵੀ ਬਕਾਇਦਾ ਬਿਠਾ ਕੇ ਜਿਹੜਾ ਤਰੀਕਾ ਕੰਮ ਕਰਨ ਦਾ, ਉਸ ਤਰੀਕੇ ਨਾਲ ਆਪਾਂ ਕਰਾਂਗੇ।
ਅਸੀਂ ਤਾਂ ਤਿਆਰ ਹਾਂ, ਬਿਲਕੁਲ, ਬਿਲਕੁਲ।
ਮੈਂ ਤਾਂ ਹੀ ਕਿਹਾ ਵੀ ਮੈਨੂੰ ਰਿਟਨ ਦਿਓ, ਠੀਕ ਹੈ। ਮੈਂ ਜੋ ਜੋ ਲੀਗਲ ਪ੍ਰੋਸੈਸ ਬਣਦਾ ਇਹਨਾਂ ਤੋਂ ਮੈਂ ਰਿਟਨ ਡਾਕੂਮੈਂਟ ਲਊਂਗਾ, ਉਹ ਤੋਂ ਬਾਅਦ ਮੈਂ ਵੀ ਵੈਰੀਫਾਈ ਕਰੂੰਗਾ, ਆਪਾਂ ਤੁਹਾਡੀ ਵੀ ਸੈਟੀਸਫੈਕਸ਼ਨ ਕਰਾਉਣੀ ਆ, ਠੀਕ ਹੈ ਜੀ।
ਬਿਲਕੁਲ, ਬਿਲਕੁਲ।
ਆਪਾਂ ਮਤਲਬ ਇਹ ਹੈ ਵੀ ਇਸ ਚੀਜ਼ ਨੂੰ ਲੈ ਕੇ ਕੋਈ ਇਸ਼ੂ ਨਹੀਂ ਕ੍ਰੀਏਟ ਹੋਣ ਦੇਣਾ।
ਉਹ ਇਹ ਮਸਲਾ ਇਹ ਸੀ ਵੀ ਇਹ ਇੱਥੇ ਨਾ ਦੋ ਫੇਜ਼ ਦੇ ਵਿੱਚ HMHL ਦੇ ਕੁਆਟਰ ਨੇ, ਉਹਨਾਂ ਦੇ ਵਸਨੀਕ ਨੇ, ਉਹਨਾਂ ਦੇ ਪ੍ਰਧਾਨ ਨੇ।
ਤਿੰਨ
ਸਵੇਰੇ ਮੈਨੂੰ ਫੋਨ ਆਇਆ ਵੀ ਇੱਕ ਨਾਲ ਲੱਗਦਾ ਚੰਡੀਗੜ੍ਹ ਦਾ ਪਾਰਕ ਹੈ, ਉਹਦੇ ਵਿੱਚ ਇੱਕ ਠੇਕਾ ਖੁੱਲ੍ਹ ਗਿਆ। ਜਦੋਂ ਅਸੀਂ ਇੱਥੇ ਆਏ ਤਾਂ ਵਾਕਈ ਠੇਕਾ ਖੁੱਲ੍ਹਾ ਹੋਇਆ ਸੀਗਾ ਜੀ। ਉਹ ਠੇਕੇਦਾਰਾਂ ਨੇ ਆ ਕੇ ਗੱਲ ਕੀਤੀ, ਥੋੜ੍ਹੀ ਆਪਸ ਤਲਖੀ ਵੀ ਹੋਈ, ਫਿਰ ਪੁਲਿਸ ਆਈ। ਪੁਲਿਸ ਨੇ ਹੁਣ ਕਿਹਾ ਵੀ ਅਸੀਂ ਅਰਜ਼ੀਆਂ ਦੋਨੇ ਪਾਰਟੀਆਂ ਦੇ ਦਿਓ, ਚੈੱਕ ਕਰ ਲਾਂਗੇ ਵੀ ਏਰੀਆ ਕਿਹਨੇ ਪਰਮਿਸ਼ਨ ਦਿੱਤੀ ਹੈ, ਕਿਹਨੇ ਨਹੀਂ ਦਿੱਤੀ ਜੀ। ਇਹ ਵੈਰੀਫਾਈ ਹੋ ਕੇ ਫਿਰ ਇਹ ਜੇ ਇਲੀਗਲ ਹੋਇਆ ਤਾਂ ਬੰਦ ਹੋ ਜਾਊਗਾ, ਜੇ ਲੀਗਲ ਹੋਇਆ ਤਾਂ ਚੱਲਦਾ ਰਹੂਗਾ ਜੀ।
ਤੇ ਹੁਣ ਇਹ ਜਿਹੜਾ ਠੇਕਾ ਹੈ, ਪੰਜਾਬ ਦੀ ਜਗ੍ਹਾ ਤੇ ਖੁੱਲਿਆ ਕਿ ਚੰਡੀਗੜ੍ਹ?
ਇਹੀ ਕਲੀਅਰ ਨਹੀਂ ਹੈਗਾ ਜੀ। ਜਿਹੜੇ ਸਾਡੇ
ਠੇਕਾ ਤਾਂ ਕਹਿੰਦੇ ਉਹ ਵੀ ਠੇਕਾ ਪੰਜਾਬ ਵਾਲੇ ਨੇ।
ਇੱਥੋਂ ਦੇ ਪ੍ਰਧਾਨ ਨੇ, ਇੱਥੋਂ ਦੇ ਨੁਮਾਇੰਦੇ ਨੇ, ਉਹ ਕਹਿ ਰਹੇ ਵੀ ਯੂਟੀ ਦੀ ਪਾਰਕਿੰਗ ਜਿੱਥੇ ਆਪਾਂ ਖੜ੍ਹੇ ਯੂਟੀ ਦੀ ਜਗ੍ਹਾ ਤੇ ਇੱਥੇ ਠੇਕਾ ਨਹੀਂ ਖੁੱਲ੍ਹ ਸਕਦਾ। ਸੋ ਇਹ ਗੱਲ ਦਾ ਰੌਲਾ, ਹੁਣ ਆਪੇ ਦੋਨੇ ਪਾਰਟੀਆਂ ਆਪਸ 'ਚ ਬੈਠ ਕੇ ਡਿਸਕਸ ਕਰ ਲੈਣਗੀਆਂ ਜੀ।
ਇਹ ਠੇਕਾ ਪਿਛਲੇ ਸਾਲ ਵੀ ਖੋਲ੍ਹਣ ਲੱਗੇ ਸੀਗੇ, ਅਸੀਂ ਉਦੋਂ ਵੀ ਸਾਰੇ ਮੁਹੱਲੇ ਵਾਲੇ ਇਕੱਠੇ ਹੋ ਕੇ ਰਿਕੁਐਸਟ ਕੀਤੀ ਸੀ ਬਈ ਚੰਡੀਗੜ੍ਹ ਬਾਉਂਡਰੀ 'ਤੇ ਤੁਸੀਂ ਨਹੀਂ ਖੋਲ੍ਹ ਸਕਦੇ, ਚੰਡੀਗੜ੍ਹ ਦਾ ਪਾਰਕਿੰਗ ਜਿਹੜੀ ਹੈ ਪਾਰਕ ਦੀ ਬਣਾਈ ਹੋਈ ਹੈ, ਪਾਰਕ 'ਚ ਲੋਕ ਬੱਚੇ ਜਨਾਨੀਆਂ ਆਉਂਦੇ ਨੇ ਸ਼ਾਮ ਨੂੰ। ਉਸ ਵੇਲੇ ਬੰਦ ਹੋ ਗਿਆ ਸੀ। ਸਾਲ ਭਰ ਇਹ ਖੋਖਾ ਪਹਿਲੇ ਨੇ ਚੁੱਕਿਆ ਨਹੀਂ। ਹੁਣ ਕੋਈ ਨਵੀਂ ਪਾਰਟੀ ਆ ਗਈ ਹੈ। 15 ਦਿਨ ਪਹਿਲਾਂ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀ, ਉਦੋਂ ਅਸੀਂ ਰਿਕੁਐਸਟ ਕੀਤੀ ਅਤੇ ਇਹ ਚਲੇ ਗਏ ਸੀ। ਉਦੋਂ ਵੀ ਅਸੀਂ ਕਿਹਾ ਵੀ ਸਾਨੂੰ ਜਿਸ ਅਥਾਰਟੀ ਨੇ ਤੁਹਾਨੂੰ ਅਲੋਟਮੈਂਟ ਦਿੱਤੀ ਹੈ, ਸਾਨੂੰ ਲੈਟਰ ਦੇ ਦਿਓ, ਨਹੀਂ ਦਿੱਤੀ। ਅੱਜ ਵੀ ਅਸੀਂ ਇਹੀ ਕਹਿ ਰਹੇ ਸੀ ਕਿ ਅਗਰ ਤੁਹਾਨੂੰ ਕਿਸੇ ਨੇ ਅਲੋਟਮੈਂਟ ਕੀਤੀ ਹੈ, ਸਾਨੂੰ ਦੇ ਦਿਓ ਅਥਾਰਟੀ ਲੈਟਰ। ਕਹਿੰਦੇ ਅਸੀਂ ਨਹੀਂ ਦੇਣਾ ਕੁਛ, ਜੋ ਮਰਜ਼ੀ ਕਰ ਲਓ। ਤਾਂ ਸਾਨੂੰ ਆਹ ਸਾਰੇ ਪਾਸਿਆਂ ਤੋਂ ਪੁਲਿਸ ਤੇ ਚੰਡੀਗੜ੍ਹ ਤੋਂ ਪੰਜਾਬ ਜਿਹੜਾ ਖੋਖਾ ਜੀ ਉਹ ਪੰਜਾਬ 'ਚ ਰੱਖਿਆ ਹੋਇਆ, ਲੇਕਿਨ ਆਹ ਜਿਹੜੀ ਬਾਉਂਡਰੀ ਹੈ, ਆਹ ਦੇਖੋ ਬਣੀ ਹੋਈ, ਇਹ ਚੰਡੀਗੜ੍ਹ ਹੈ।
ਸਰ, ਇਹ ਜਿਹੜਾ ਠੇਕਾ ਖੁੱਲਿਆ ਪੰਜਾਬ ਦੀ ਜਗ੍ਹਾ ਤੇ ਖੁੱਲਿਆ ਕਿ ਚੰਡੀਗੜ੍ਹ?
ਜਿੱਥੇ ਆਪਾਂ ਖੜ੍ਹੇ ਹਾਂ ਇਹ ਵੀ ਚੰਡੀਗੜ੍ਹ ਹੈ ਪਾਰਕਿੰਗ। ਜਦੋਂ ਚੰਡੀਗੜ੍ਹ ਨੇ ਪਾਰਕ ਤਿਆਰ ਕੀਤਾ ਉਦੋਂ ਇਹ ਪਾਰਕਿੰਗ ਬਣਾ ਕੇ ਦਿੱਤੀ ਸੀ। ਆਹ ਗੱਡੀਆਂ ਖੜ੍ਹੀਆਂ ਵਾਸਤੇ ਲਾਈਨਾਂ ਲਾਈਆਂ।
ਸਰ, ਇਹ ਰਿਹਾਇਸ਼ ਤੋਂ ਕਾਫੀ ਦੂਰ ਹੈ ਤੇ ਰਿਹਾਇਸ਼ ਤੁਹਾਡੇ ਜਿੱਦਾਂ ਰਿਹਾਇਸ਼ ਕੀ ਪ੍ਰੋਬਲਮ ਆ?
ਸ਼ਾਮ ਨੂੰ, ਸਵੇਰੇ ਸ਼ਾਮ ਜਨਾਨੀਆਂ ਬੱਚੇ ਸੈਰ ਕਰਨ ਦੇ ਪਾਰਕ ਵਾਸਤੇ ਜੀ। ਉਹ ਗੇਟ ਲੱਗਿਆ ਦੇਖ ਲਓ ਸਾਹਮਣੇ। ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਸਾਨੂੰ ਸੈਰ ਕਰਨ ਵਾਸਤੇ ਪਾਰਕ ਬਣਾ ਕੇ ਦਿੱਤਾ ਤੇ ਇੱਥੇ ਜੇ ਗੱਡੀਆਂ ਖੜ੍ਹੀਆਂ ਹੋ ਕੇ ਸ਼ਰਾਬ ਪੀਣਗੇ ਲੋਕ ਤਾਂ ਕੀ ਕਰਨਗੇ? ਸੋ ਸਾਡੀ ਆਹ ਪ੍ਰੋਬਲਮ ਹੈ, ਹੋਰ ਕੋਈ ਪ੍ਰੋਬਲਮ ਨਹੀਂ। ਅਸੀਂ ਸ਼ਾਮ ਨੂੰ ਸਾਰੇ ਇੱਥੇ ਸੈਰ ਕਰਨ ਜਾਂਦੇ ਹਾਂ, ਬੀਬੀਆਂ ਜਾਂਦੀਆਂ, ਬੱਚੇ ਜਾਂਦੇ ਨੇ, ਇੱਧਰੋਂ ਵੀ ਆਉਂਦੇ, ਤਿੰਨੇ ਚੋਂ ਵੀ, ਦੋ ਫੇਜ਼ ਚੋਂ ਵੀ ਸਾਰੇ ਆਉਂਦੇ ਨੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।